ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਨੂੰ ਕੋਈ ਵੀ ਸਪੇਅਰ ਪਾਰਟ ਜਾਂ ਐਸੈਸਰੀ ਬਾਹਰੋਂ ਨਹੀਂ ਮਿਲਦੀ, ਹਨਾ, ਵੀ ਲੋਕੀ ਲੱਭਦੇ ਥੱਕ ਜਾਂਦੇ, ਕਈਆਂ ਨੂੰ ਨਹੀਂ ਮਿਲਦੀ। ਇਹ ਵੀਡੀਓ ਸਿਰਫ ਉਹਨਾਂ ਲਈ ਹੈ, ਦੂਜੇ ਬੇਸ਼ੱਕ ਨਾ ਦੇਖਣ। ਅੱਜ ਤੁਹਾਨੂੰ ਕੱਲੇ ਸਲੈਂਸਰ, ਜਾਲੀਆਂ, ਜੋ ਵੀ ਸਾਰਾ ਹਨਾ, ਜਿੰਨਾ ਵੀ ਐਸੈਸਰੀ ਲੱਗਦੀ ਟਰੈਕਟਰ ਦੇ ਉੱਤੇ, ਉਹ ਸਾਰੀ ਵਿਖਾਈ ਜਾਏਗੀ ਤੇ ਸਾਰੀ ਦੀ ਡਿਟੇਲ ਦਿੱਤੀ ਜਾਏਗੀ ਵੀਡੀਓ ਦੇ ਅੰਦਰ। ਵੀਡੀਓ ਨੂੰ ਸ਼ੇਅਰ ਕਰਦਾ ਹੈ। ਵੇਟ ਨਵੇਂ ਆ ਗਏ ਜੀ ਜੌਂਡੀਅਰ ਦੇ ਤੇ ਮੈਸੀ ਦੇ ਵੀ ਮਿਲ ਜਾਣਗੇ। ਵੇਟ ਤੁਸੀਂ ਕਿਹੜੇ ਵੀ ਟਰੈਕਟਰ ਦੇ ਤੁਹਾਨੂੰ ਚਾਹੀਦੇ ਹਨਾ, ਮਗਰਲੇ, ਅਗਲੇ, ਫਰੰਟ ਵਾਲੇ, ਏਅਰ ਕਲੀਨਰ ਹੋ ਗਏ, ਸੋਨਾਲੀਕਾ ਹੋ ਗਿਆ, ਸਵਰਾਜ ਹੋ ਗਿਆ, ਜੌਂਡੀਅਰ ਹੋ ਗਿਆ, ਪ੍ਰੀਤ ਹੋ ਗਿਆ, 8 ਇੰਚੀ ਤੋਂ ਲੈ ਕੇ ਇਹ ਐਕਸਪੋਰਟ ਮਾਡਲਾਂ ਦੇ ਵੀ ਜਿਹੜੇ ਏਅਰ ਕਲੀਨਰ ਉਹ ਵੀ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ। ਫਾਰਮ ਟਰੈਕ ਦੀਆਂ ਲਾਈਟਾਂ ਹੋ ਗਈਆਂ ਜਿਹੜੀਆਂ ਨਵੀਆਂ LED ਚ ਆ ਰਹੀਆਂ ਨੇ, ਉਹ ਵੀ ਮਿਲ ਜਾਣਗੀਆਂ। ਹੁਣ ਇੱਥੋਂ ਤੇ ਜੇ ਮੈਂ ਕੰਪਨੀ ਦੀ ਗੱਲ ਥੋੜ੍ਹੀ ਜਿਹੀ ਕਰ ਦਿੰਦਾ ਹਨਾ, ਕੰਪਨੀ ਤੁਹਾਨੂੰ ਉਹੀ ਲਾਈਟ, ਮੰਨ ਲਓ ਮੈਂ ਇੱਕ ਅੰਦਾਜ਼ਾ ਦੱਸ ਰਿਹਾ, ਜੇ 1500 2000 ਦੀ ਲਾਈਟ ਕੰਪਨੀ ਦਿੰਦੀ ਹੈ ਤੇ ਇੱਥੋਂ ਤੁਹਾਨੂੰ ਅੱਧ ਰੇਟ ਤੇ ਮਿਲ ਜਾਏਗੀ। ਇੰਨਾ ਕੁ ਫਰਕ ਹੁੰਦਾ ਹੁੰਦਾ ਮਾਰਕੀਟ ਦਾ। ਪਹਿਲਾਂ ਤੁਸੀਂ ਕੰਪਨੀ 'ਚੋਂ ਰੇਟ ਪਤਾ ਕਰ ਲਿਆ ਕਰੋ। ਕਈ ਬੰਦੇ ਕਹਿ ਦਿੰਦੇ ਨੇ ਕੰਪਨੀ ਜਿੰਨਾ ਰੇਟ ਲਾਤਾ ਜੀ, ਕੰਪਨੀ ਦਾ ਤੁਸੀਂ ਮਾੜਾ ਜਿਹਾ ਪਤਾ ਕਰੋ ਕੰਪਨੀ 'ਚ ਜਾ ਕੇ। ਸਪੇਅਰ ਇੱਕ ਨਟ ਦਾ ਵੀ ਅਗਲੇ 100 150 ਰੁਪਏ ਚਾਰਜ ਕਰਦੇ ਨੇ, ਬਾਅਦ 'ਚ ਉੱਥੇ ਆਪਣੇ ਰੇ ਕੇ ਚੁੱਪ ਹੋ ਜਾਂਦੇ ਬੇਸ਼ੱਕ, ਠੀਕ ਹੈ। ਉਸ ਤੋਂ ਬਾਅਦ ਗੇਅਰ ਗਰਾਰੀ ਆ, double acting power steering John Deere ਦੇ ਜਿਹੜੇ 4 ਵੀਲ ਦੇ, 2 ਵੀਲ ਦੇ ਦੋਨਾਂ ਦੇ ਮਿਲਣਗੇ। 4 ਵੀਲ ਦੇ ਵੱਖਰੇ ਹੁੰਦੇ ਆ ਜੀ, ਪਹਿਲੀ ਗੱਲ ਦੱਸ ਦਿੰਦਾ। ਉਸ ਤੋਂ ਬਾਅਦ ਡਬਲ ਡਿਸਟ੍ਰੀਬਿਊਟਰ ਜੌਂਡੀਅਰ ਦੇ ਓਰੀਜਨਲ, ਆਹ ਦੇਖ ਲਓ ਓਰੀਜਨਲ ਪਏ ਨੇ। ਜਿਹੜਾ ਮਰਜ਼ੀ ਟਰੈਕਟਰ ਜੌਂਡੀਅਰ ਹੋਵੇ ਉਹਦਾ ਮਿਲ ਜੇਗਾ, ਸੋਨਾਲੀਕਾ ਦਾ ਮਿਲ ਜੇਗਾ, ਸਵਰਾਜ ਦੇ ਵੀ ਸੋਨਾਲੀਕਾ ਦਾ ਲੱਗ ਜਾਂਦਾ ਜੀ, ਹੁਣੇ ਦੱਸ ਦਿੰਦੇ, ਠੀਕ ਹੈ। ਬਾਕੀ ਜਿਹੜੇ ਤੁਹਾਨੂੰ ਲੱਗਦਾ ਵੀ ਹਨਾ ਟਰੈਕਟਰਾਂ ਦੇ ਲੱਗ ਜਾਂਦੇ, ਉਹ ਫੋਨ ਕਰਕੇ ਪੁੱਛ ਸਕਦੇ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ ਪਿਆ। ਐਡਰੈਸ ਵੀ ਇੱਕ ਵਾਰੀ ਪਹਿਲਾਂ ਦੱਸ ਦਿੰਦੇ, ਬਾਅਦ ਚੋਂ ਫਿਰ ਦੱਸ ਦਿੰਦੇ ਆਪਾਂ। ਐਡਰੈਸ ਹੈਗਾ ਜੀ ਸਤਨਾਮ ਟਰੈਕਟਰ ਬਰਨਾਲਾ, ਬਰਨਾਲਾ ਦੇ ਅੰਦਰ ਸ਼ਾਪ ਹੈ ਬਾਈਆਂ ਦੀ। ਤੇ ਆਹ ਦੇਖੋ ਪਹਿਲਾਂ ਆ ਗਿਆ 4 ਵੀਲ ਦਾ, ਕੁਆਲਿਟੀ ਦਾ ਫਰਕ ਪੈਂਦਾ ਜਾਣਾ, ਠੀਕ ਹੈ ਜੀ। 4 ਵੀਲ ਦੇ ਅੰਦਰ ਵੀ ਬਹੁਤ ਤਰ੍ਹਾਂ ਦੀਆਂ ਕੁਆਲਿਟੀਆਂ, ਜਿਵੇਂ 50 75 ਨੂੰ ਹੋਰ ਲੱਗਦਾ, ਠੀਕ ਹੈ, 53 10 ਨੂੰ 4 ਵੀਲ 'ਚ ਹੋਰ ਲੱਗਦਾ, 52 10 ਨੂੰ ਹੋਰ ਲੱਗਦਾ ਜੈਕ। ਉਸੇ ਤਰੀਕੇ ਦਾ ਜੈਕ ਹੈ ਹੈਵੀ ਡਿਊਟੀ, ਠੀਕ ਹੈ, ਸਿੰਗਲ ਆਰਮ ਵਾਲਾ ਵੀ ਹੈ। ਉਸ ਤੋਂ ਬਾਅਦ ਬਾਈਆਂ ਕੋਲੇ ਜੇ ਮੈਂ ਗੱਲ ਕਰਾਂ ਸਲੈਂਸਰਾਂ ਦੀ, ਓਰੀਜਨਲ ਸਲੈਂਸਰ ਮਿਲ ਜੇਗਾ ਜੀ ਹਰ ਇੱਕ ਟਰੈਕਟਰ ਦਾ ਲਗਭਗ, ਠੀਕ ਹੈ ਜੀ। ਮੰਨ ਲਓ ਰੇਅਰ ਹੁੰਦਾ ਕਿਸੇ ਵਾਰੀ, ਜਿਵੇਂ ਹੁਣ ਕੋਈ ਅਗਲਾ ਇਹੋ ਜਿਹਾ ਹੀ ਮਾਡਲ ਕੱਢ ਕੇ ਬਹਿ ਜਾਂਦਾ ਵੀ ਨਹੀਂ ਵੀ ਮਿਲਦਾ ਹਨਾ। ਸਟੈਪਲਾਈਜ਼ਰ ਹੋ ਗਏ, ਸਾਰਿਆਂ ਨਾਲੋਂ ਜ਼ਿਆਦਾ ਖਾਸ ਚੀਜ਼ ਮਸ਼ੀਨ ਦੇ ਉੱਤੇ, ਜਾਂ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੇ ਉੱਤੇ ਰੋਟਾਵੀਟਰ ਤੇ ਸਾਰਿਆਂ ਨਾਲੋਂ ਸੌਖਾ ਸਟੈਪਲਾਈਜ਼ਰ ਜਿਹੜਾ ਨਿਕਲਦਾ ਪੈਂਦਾ ਹਨਾ, ਜੇਡੀ ਨੂੰ ਖਾਸ ਕਰਕੇ ਇਹ ਆਉਂਦੇ ਨੇ ਕੰਪਨੀ ਵੱਲੋਂ, ਇਹੀ ਮਿਲ ਜੇਗਾ। ਤੇ ਹੁੱਕਾਂ ਹੋ ਗਈਆਂ, ਵੇਟ ਹੋ ਗਿਆ, ਬੈਂਪਰ ਹੋ ਗਿਆ, ਇਹ ਚੀਜ਼ਾਂ ਮਿਲ ਜਾਣਗੀਆਂ। ਸੀਟਾਂ ਹੋ ਗਈਆਂ, ਸੀਟਾਂ ਦੇ ਗੱਦੇ ਹੋ ਗਏ ਹਨਾ, ਕੰਪਲੀਟ ਸੈੱਟ ਗੱਦਿਆਂ ਦਾ ਉਹ ਵੀ ਮਿਲ ਜਾਂਦਾ। ਸਲੈਂਸਰ ਜਿਹੜਾ ਤੁਸੀਂ ਆਂਦੇ ਜੇ ਮੋਡੀਫਿਕੇਸ਼ਨ ਵਾਲਾ ਹੋਵੇ ਭਾਵੇਂ ਨੌਨ ਮੋਡੀਫਿਕੇਸ਼ਨ ਹੋਵੇ, ਦੋਨੇ ਤਰ੍ਹਾਂ ਦੇ ਮਿਲ ਜਾਣਗੇ। ਜਿਵੇਂ ਸਟੀਲੀ ਪਾਈਪ ਚ ਆਉਂਦੇ ਨੇ ਹਨਾ, ਛੱਲਿਆਂ ਵਾਲਾ ਜਾਂ ਆਪਣਾ ਗੋਲ ਇੱਕ ਅੱਗੋਂ ਮੁੜਿਆ ਜਾ ਹੁੰਦਾ, ਉਹ ਵੀ ਮਿਲ ਜਾਂਦਾ। ਤੇ ਉਸੇ ਤਰ੍ਹਾਂ ਕੰਪਨੀ ਦਾ ਸਵਰਾਜ, ਸੋਨਾਲੀਕਾ, ਜੌਂਡੀਅਰ, ਮਹਿੰਦਰਾ, ਮੈਨੂੰ ਦੱਸਣ ਦੀ ਲੋੜ ਨਹੀਂ, ਵੈਸੇ ਸਾਰਿਆਂ ਦਾ ਮਿਲ ਜਾਂਦਾ ਲਗਭਗ। ਤੇ ਇੱਧਰ ਵੀ ਵੇਖ ਲਓ, ਸਲੈਂਸਰ ਦਾ ਤਾਂ ਗਿਣਤੀ ਨਹੀਂ ਨਾ ਹੈਗੀ ਕਿ ਵੀ ਕਿੰਨਾ ਕੁ ਟਾਈਪ ਦੇ ਆਉਂਦੇ ਨੇ, ਕਿੰਨੇ ਕੁ ਟਰੈਕਟਰਾਂ ਦੇ ਆਉਂਦੇ ਆ। ਜੇ ਇਕੱਲੇ ਇਕੱਲੇ ਨੂੰ ਆਖੀ ਜਾਈਏ ਤਾਂ ਕਹਿ ਨਹੀਂ ਸਕਦੇ। ਆਹ ਆਰਮ ਰੈਸਟ ਕੱਲੀ ਵੀ ਮਿਲ ਜਾਂਦੀ, ਜੇ ਕਿਸੇ ਟਰੈਕਟਰ ਤੇ ਲੱਗਦੀ ਤਾਂ ਲਾ ਸਕਦੇ, ਕੱਲੀ ਆਰਮ ਰੈਸਟ ਹੈ ਜਿਹੜੀ, ਇਹ ਵੀ ਮਿਲ ਜਾਂਦੀ, ਠੀਕ ਹੈ ਜੀ।
ਟੂਲ ਬਾਕਸ ਹੋ ਗਏ, ਆ ਪਲੇਟਾਂ ਹੋ ਗਈਆਂ ਆਪਣੀਆਂ ਜਿਹੜੀਆਂ ਕੀ ਕਹਿੰਦੇ ਨੇ ਕੜਿਆਂ ਦੇ ਨਾਲ ਜਿਹੜੀਆਂ ਪਲੇਟਾਂ ਆਉਂਦੀਆਂ ਨਾ ਆਪਣੇ ਰਿਮਾਂ ਦੇ ਵਿੱਚ ਹਨਾ, ਉਹ ਵੀ ਮਿਲ ਜਾਣਗੀਆਂ। ਮੱਡ ਗਾਰਡ ਹੋ ਗਏ, ਠੀਕ ਹੈ ਜੀ। ਆਹ ਇਧਰਲੀ ਸਾਈਡ ਬੰਪਰ ਲੱਗੇ ਹੋਏ। ਉਸ ਤੋਂ ਬਾਅਦ ਪਾਇਦਾਨ ਵਗੈਰਾ ਮਿਲ ਜਾਣਗੇ, ਸ਼ੋਆਂ ਮਿਲ ਜਾਣਗੀਆਂ ਜੀ। ਜੇਡੀ ਦੀ ਸ਼ੋਅ ਮਿਲਣ ਦੇ ਜ਼ਿਆਦਾ ਚਾਂਸ ਹੁੰਦੇ ਨੇ ਕਿਉਂਕਿ ਇਹਨਾਂ ਕੋਲੇ ਖਾਸ ਬਾਈਆਂ ਕੋਲੇ ਜੇਡੀ ਦਾ ਸਮਾਨ ਹੈ। ਹਾਂ, ਇੰਟਰਕੂਲਰ ਰੇਡੀਏਟਰ ਹੋਗਾ, ਉਹ ਮੰਨ ਲਓ ਅਦਰ ਰੇਡੀਏਟਰਾਂ ਦੇ ਮਿਲ ਜਾਂਦੇ। ਹੁਣ ਤੁਹਾਨੂੰ ਮੈਂ ਲਿੰਕਾਂ 'ਚ ਫਰਕ ਦਿਖਾ ਦਿੰਦਾ। ਇੱਕ ਆਹ ਲਿੰਕ ਹੈ ਜੀ, ਠੀਕ ਹੈ, ਇਹ ਵੀ ਜੇਡੀ ਦੀ ਹੈ, ਤੇ ਇੱਕ ਤੁਹਾਨੂੰ ਮੈਂ ਜੇਡੀ ਦੀ ਇੱਕ ਹੋਰ ਲਿੰਕ ਵਿਖਾ ਦਿੰਦਾ, ਦੋਨੇ ਜੇਡੀ ਦੀਆਂ ਨੇ। ਕੋਈ ਦੱਸ ਸਕਦਾ ਇਹਨਾਂ ਦੇ ਵਿੱਚ ਫਰਕ ਕੀ ਹੈ? ਜੇ ਕਿਸੇ ਨੂੰ ਜ਼ਿਆਦਾ ਨੌਲੇਜ ਹੈ ਨਾ, ਉਹ ਦੱਸਿਆ ਜੇ ਹੁਣ ਵੀ ਅੱਗੇ ਪਿੱਛੇ ਤਾਂ ਕਮੈਂਟਾਂ 'ਚ ਬਹੁਤ ਰੋੜਦੇ ਆ। ਹੁਣ ਇੱਕ ਦੇਸੀ ਹੈ ਤੇ ਇੱਕ ਓਰੀਜਨਲ ਹੈ, ਇੱਕ ਦੇਸੀ ਹੈ ਤੇ ਇੱਕ ਓਰੀਜਨਲ ਹੈ। ਰੰਗ ਤੇ ਨਾ ਜਾਇਆ ਜੀ, ਠੀਕ ਹੈ, ਰੰਗ ਤੇ ਕੋਈ ਪਛਾਣ ਨਹੀਂ ਹੈਗੀ ਗੀ। ਬਾਈ ਨੇ ਮੈਨੂੰ ਸਪੈਸ਼ਲ ਦੱਸਿਆ, ਕਹਿੰਦਾ ਇੱਕ ਦੇਸੀ, ਜਿਹੜੀ ਜਿਵੇਂ ਦੀ ਚੀਜ਼ ਮੰਗੇਗਾ ਉਹੋ ਜਿਹਾ ਰੇਟ ਲੱਗ ਜਾਏਗਾ। ਇੱਕ ਹੋਰ ਤੁਹਾਨੂੰ ਖਾਸ ਜਾਂਦੇ ਜਾਂਦੇ ਗੱਲ ਇਹ ਵੀ ਦੱਸ ਦਿੰਨੇ ਆ, ਜਿੰਨਾ ਤੁਸੀਂ ਸਸਤੇ ਵੱਲ ਭੱਜੋਗੇ ਨਾ, ਜਿੰਨਾ ਸਸਤੇ ਵੱਲ ਭੱਜੋਗੇ, ਉਨੀ ਤੁਹਾਨੂੰ ਡੁਪਲੀਕੇਸੀ ਜਿਹੜੀ ਹੈ ਮਾਰਕੀਟ ਦੇ ਅੰਦਰ ਵੇਖਣ ਨੂੰ ਮਿਲੇਗੀ। ਦੂਜੀ ਉਨੀ ਹੀ ਜੇ ਕੋਈ ਪੈਸੇ ਵੱਧ ਲਾਏਗਾ ਨਾ, ਜੇ ਚੀਜ਼ ਚੰਗੀ ਹੈ ਤੁਹਾਨੂੰ ਦਿਖ ਰਹੀ ਆ ਤਾਂ ਵੱਧ ਦੇ ਦਿਆ ਕਰੋ, ਉੱਥੇ ਤੁਹਾਡੀ ਚੀਜ਼ ਓਰੀਜਨਲ ਹੁੰਦੀ ਆ। ਹੁੱਕਾਂ ਹੋ ਗਈਆਂ, ਬੈਂਪਰ ਵੀ ਦੱਸਤੇ, ਉਸ ਤੋਂ ਬਾਅਦ ਸ਼ੋਆਂ ਵਗੈਰਾ ਵੀ ਮਿਲ ਜਾਂਦੀਆਂ, ਟਾਪੇ ਵੀ ਮਿਲ ਜਾਂਦੇ ਆ। ਵੈਸੇ ਟਾਪਿਆਂ ਦਾ ਬਾਈਆਂ ਉਹਨਾਂ ਨੇ ਕੰਮ ਛੱਡਿਆ, ਟਾਪੇ ਜਾਲੀਆਂ ਦਾ। ਲਿੰਕਾਂ ਲੱਪੇ ਦਾ ਤੁਸੀਂ ਛੱਡ ਹੀ ਗੱਲਾਂ ਦੋ, ਲਿੰਕਾਂ ਲੱਪੇ ਡੰਡਾ ਹਨਾ, ਜੇਡੀ ਹੋ ਗਿਆ, ਸਵਰਾਜ ਹੋ ਗਿਆ, ਸੋਨਾਲੀਕਾ ਹੋ ਗਿਆ, ਤੇ ਯੂ ਜਿਵੇਂ ਆ ਤਾਂ ਆਮ ਯੂਆਂ ਬਣੀਆਂ ਹੁੰਦੀਆਂ ਨਾ, ਇਹ ਤਾਂ ਹੋ ਗਈਆਂ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਦੇਸੀ ਕਹਿ ਲਓ, ਭਾਵੇਂ ਜਿਵੇਂ ਦੇਸੀ ਤਾਂ ਨਹੀਂ ਕਹਿ ਸਕਦੇ, ਜਿਹੜਾ ਆਮ ਫਰਮੇ 'ਚੋਂ ਬਾਹਰੋਂ ਬਣਦੀਆਂ ਹਨਾ, ਉਹ ਵੀ ਮਿਲ ਜਾਣਗੀਆਂ। ਜਿਹੜੀਆਂ ਓਰੀਜਨਲ ਜੇਡੀ ਦੀਆਂ ਨੇ ਉਹ ਵੀ ਮਿਲ ਜਾਣਗੀਆਂ। ਜੇਡੀ ਦੀਆਂ ਹੋ ਗਈਆਂ, ਹੋਲੈਂਡ ਦਾ ਸਟਾਕ ਨਹੀਂ ਸੀ ਆਇਆ, ਬਾਕੀ ਹੋਲੈਂਡ ਦਾ ਆ ਜਾਏਗਾ ਹਨਾ ਬਹੁਤ ਜਲਦ, ਉਦੋਂ ਤੁਸੀਂ ਪੁੱਛ ਸਕਦੇ ਜੀ। ਓਰੀਜਨਲ ਜਿਹੜੀ ਯੂ ਏ ਕੰਪਨੀ 'ਚੋਂ ਪੁੱਛਿਆ ਜੇ ਹੁਣ, ਤੇ ਇੱਥੇ ਬਾਈਆਂ ਤੋਂ ਵੀ ਪੁੱਛ ਲਿਆ ਜੇ, ਰੇਟ ਦਾ ਬਹੁਤ ਜ਼ਿਆਦਾ ਅੰਤਰ ਹੈ। ਇੱਕ ਰੇਟ ਦਾ ਬਹੁਤ ਫੰਡਾ ਰਹਿੰਦਾ ਬਈ, ਰੇਟ ਇੱਕ ਪ੍ਰਾਈਵੇਸੀ ਚੀਜ਼ ਵੀ ਹੈ ਇਹ ਵੀ ਕਹਿ ਸਕਦੇ ਆ, ਕਿਉਂਕਿ ਹਰ ਇੱਕ ਜਗ੍ਹਾ ਤੇ ਹਰ ਇੱਕ ਦੁਕਾਨਦਾਰ ਨਹੀਂ ਵੀ ਰਿਵੀਲ ਕਰਦਾ ਨਾ, ਪਰਸਨਲੀ ਚੀਜ਼ ਹੈ ਵੀ ਰੇਟ ਕੀ ਘਟਦੇ ਵੱਧਦੇ ਰਹਿੰਦੇ ਨੇ। ਇਹਨਾਂ ਨੂੰ ਅੱਗੋਂ ਜਿਵੇਂ ਚੀਜ਼ਾਂ ਪੈਣੀਆਂ ਜਿਹੜੇ ਰੇਟਾਂ ਤੇ, ਉਸ ਹਿਸਾਬ ਤੇ ਇਹਨਾਂ ਨੇ ਆਪਦਾ ਮਾਰਜਨ ਰੱਖ ਕੇ ਰੇਟ ਲਾਉਣਾ ਹੁੰਦਾ ਹਨਾ। ਇਹ ਤਾਂ ਹੈ ਨਹੀਂਗਾ ਜੇ ਤੁਸੀਂ ਅੱਜ ਮੈਂ ਤੁਹਾਨੂੰ ਦੱਸਤਾ ਵੀ ਆਹ ਚੀਜ਼ ਦਾ 700 ਰੁਪਿਆ ਪ੍ਰਾਈਸ ਹੈ, ਤੁਸੀਂ ਤਾਂ ਕੱਲ ਨੂੰ ਵੀ 700 ਕਹੋਗੇ, ਪਰਸੋਂ ਵੀ 700 ਕਹੋਗੇ, ਮਹੀਨੇ ਬਾਅਦ ਵੀ ਉਹੀ ਜਾ ਕੇ ਵੀਡੀਓ ਕਹਿ ਦੋਗੇ ਵੀ ਆਹ ਵੀਡੀਓ ਪਾਈ ਪਈ ਹੈ ਤੁਹਾਡੀ, ਤਾਂ ਚੈੱਕ ਕਰ ਲਓ 700 ਰੁਪਿਆ ਹਨਾ। ਤਾਂ ਉਹ ਨਹੀਂ ਹੁੰਦਾ ਵੀ ਸਾਲ ਸਾਲ ਦੇ ਵੀ ਲੋਕੀ ਬਾਅਦ ਚ ਵੀਡੀਓ ਕੱਢ ਕੇ ਲੈ ਜਾਂਦੇ ਨੇ, ਅਗਲਾ ਕੀ ਜਵਾਬ ਦੇਵੇ, ਨਾ ਸਾਨੂੰ ਕਹਿਣ ਜੋਗਾ, ਅਸੀਂ ਸਾਲ ਹੋ ਗਏ ਸਾਡੇ ਕੋਈ ਕੰਟੈਕਟ ਨਹੀਂ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ ਹਨਾ। ਬਾਅਦ ਚ ਨਾ ਅਗਲਾ ਸਾਨੂੰ ਕਹਿਣ ਜੋਗਾ ਨਾ ਉਹਨਾਂ ਨੂੰ, ਫਿਰ ਰੌਲਾ ਪੈਂਦਾ ਕਸਟਮਰ ਦਾ। ਇਸੇ ਲਈ ਰੇਟ ਮੈਂ ਤਾਂ ਇਹਨਾਂ ਕਦੇ ਵੀ ਕਿਸੇ ਦੁਕਾਨਦਾਰ ਨੂੰ ਨਹੀਂ ਦੱਸਣਾ ਚਾਹੀਦਾਗਾ। ਬਾਕੀ ਹਾਂ, ਵੀਡੀਓ ਦੇ ਵਿੱਚ ਇਹ ਜ਼ਰੂਰ ਰਹਿੰਦਾ ਵੀ ਅਗਲਾ ਰੇਟ ਵੇਖਣ ਜ਼ਰੂਰ ਆਉਂਦਾ ਵੀਡੀਓ ਦੇ ਵਿੱਚ, ਮੈਂ ਵੀ ਇਹ ਗੱਲ ਗਿਣਦਾ, ਪਰ ਕੀ ਕਰੀਏ ਵੀ ਮਜਬੂਰੀ ਵੀ ਆ, ਨੰਬਰ ਵੀ ਦੇ ਦਈਦਾ ਫਿਰ ਵੀ ਲੋਕੀ ਸੈਟੀਸਫਾਈ ਨਹੀਂ ਹੁੰਦੇਗੇ, ਉਹਦੇ ਵਿੱਚ ਵੀ ਰੌਲਾ ਰਹਿੰਦਾ। ਹੁਣ ਇਹ ਜਿਹੜੀਆਂ ਸੈਲਫਾਂ ਨੇ, ਇਹ ਮੈਂ ਤੁਹਾਨੂੰ ਦੱਸਣਾ, ਗੇਅਰ ਵਾਲੀ ਗੇਅਰ ਗਰਾਰੀ ਵਾਲੀ ਜਿਹੜੀ ਸੈਲਫ ਆਉਂਦੀ ਨਾ, ਉਹ ਵੀ ਮਿਲ ਜੇਗੀ ਤੁਹਾਨੂੰ, ਤੇ ਬਿਨਾਂ ਆਉਂਦੇ ਤੋਂ ਵੀ ਮਿਲ ਜੇਗੀ ਨਾ, ਗਰਾਰੀ ਵਾਲੀ ਵੀ ਮਿਲ ਜੇਗੀ, ਗੇਅਰ ਵਾਲੀ ਜਿਹੜੀ ਬੋਲ ਦਿੰਦੇ ਨੇ। ਅਲਟਰਨੇਟਰ ਹੋ ਗਏ, ਇਹ ਵੀ ਓਰੀਜਨਲ ਨੇ। ਆਹ ਜੇਡੀ ਦੇ ਹੋ ਗਏ ਆਪਣੇ ਪਰਲੇ ਬੰਨੇ ਲੱਥੇ ਹੋਏ ਹਨਾ। ਬੈਂਪਰ ਤੁਹਾਡੇ ਸਾਹਮਣੇ ਸਵਰਾਜ ਫਾਰਮ ਟਰੈਕ, ਠੀਕ ਹੈ। ਆ ਗਏ ਨਵੇਂ ਡਿਸਟ੍ਰੀਬਿਊਟਰ ਆ ਗਏ, ਇਹ ਹੈਗੇ ਆ ਜੇਡੀ ਦੇ। ਬਾਕੀ ਲੱਗਦੇ ਕਿਹਨਾਂ ਨੂੰ ਮੈਨੂੰ ਇੰਨੀ ਨੌਲੇਜ ਨਹੀਂ ਕਿ ਮੈਂ ਕਹਦਾ, ਜੇਡੀ ਨੂੰ ਤਾਂ ਲੱਗਦੇ ਹੀ ਲੱਗਦੇ, ਖਾਸ ਕਰਕੇ ਅਦਰ ਜਿੰਨੂੰ ਵੀ ਫਿੱਟ ਹੁੰਦੇ ਨਾ ਉਹ ਬੰਦਾ ਲਾ ਸਕਦਾ ਇਹਨਾਂ ਨੂੰ। ਵੀ ਜੇ ਸੋਨਾਲੀਕਾ ਵਾਲੇ ਦੇ ਸੋਨਾਲੀਕਾ ਤਾਂ ਫਿੱਟ ਨਹੀਂ ਹੁੰਦੇ। ਆ ਜੇ ਓਰੀਜਨਲ you pipe ਜਿਹੜੀ ਕਿ ਕੰਪਨੀ ਦਿੰਦੀ। ਕੰਪਨੀ ਚੋਂ ਇੱਕ ਵਾਰੀ ਮੈਂ ਸਾਰਿਆਂ ਨੂੰ ਕਹਿਣਾ, ਹੋਲੈਂਡ ਦੇ ਤੇ ਜੌਂਡੀਅਰ ਦੇ ਜਾ ਕੇ ਨਾ ਪ੍ਰਾਈਜ਼ ਪਤਾ ਕਰਿਆ ਜੇ, ਫਿਰ ਆ ਕੇ ਬਾਈਆਂ ਨੂੰ ਪ੍ਰਾਈਜ਼ ਪੁੱਛਿਆ ਜੇ, ਤੇ ਫਿਰ ਪਤਾ ਲੱਗਦਾ ਵੀ ਪ੍ਰਾਈਜ਼ ਦਾ ਅੰਤਰ ਕਿੱਥੇ ਆ। ਹਾਂ, ਇਹ ਵੀ ਕਵਾਂਗਾ ਵੀ ਉੱਥੋਂ ਵੀ ਉਹ you the photo ਖਿੱਚ ਲਿਆਉਣ ਤੇ ਇੱਥੇ ਆ ਕੇ ਵੀ you the photo ਖਿੱਚ ਲੈਣ ਵੀ ਕੀ ਫਰਕ ਹੈ। ਜੇ ਤੁਹਾਨੂੰ ਲੱਗਦਾ ਦੇਸੀ ਹੈ ਤਾਂ ਬਿਲਕੁਲ ਨਾ ਲਿਆ ਜੇ, ਆਪਾਂ ਇਹ ਗੱਲ ਆਖਾਂਗੇ। ਪਰ ਬਾਈਆਂ ਦੀ ਕੁਆਲਿਟੀ ਹੈਗੀ ਹੈ। ਸਟੀਅਰਿੰਗ ਆ ਗਿਆ ਨਾ, ਚੈਨ ਵਾਲਾ ਆ ਗਿਆ, ਦੂਜਾ ਆ ਗਿਆ। ਇਹ 2000 2500 ਇਹਨਾਂ ਦਾ ਵਿੱਚ ਰੇਟ ਰਹਿੰਦਾ, ਮੈਨੂੰ ਲੱਗਦਾ ਆਹੀ ਰਹਿੰਦਾ 2500 ਤੱਕ ਹਨਾ, ਇੰਨੇ ਦੇ ਵਿੱਚ ਮਿਲ ਜਾਂਦੇ। ਮੈਂ ਥੋੜਾ ਬਹੁਤਾ ਵੱਧ ਦੱਸਤਾ ਹੋਏਗਾ, ਬਾਕੀ ਇੰਨਾ ਕੁ ਹੋਏਗਾ ਰੇਟ। ਆ ਆਈਆਂ ਜੀ ਆਪਣੀਆਂ ਜੇਡੀ ਦੀਆਂ ਛੋਟੇ ਗੱਦੇ ਵਾਲੀਆਂ ਤੇ ਵੱਡੇ ਗੱਦੇ ਵਾਲੀਆਂ ਸੀਟਾਂ। ਜੇਡੀ ਹੋਵੇ, ਸੋਨਾਲੀਕਾ ਹੋਵੇ, ਸਵਰਾਜ ਹੋਵੇ, ਜੌਂਡੀਅਰ ਹੋਵੇ, ਜਿਹੜੀ ਜੋ ਉਹੀ ਆ ਗਿਆ, ਤੇ ਇਹਨਾਂ ਸਾਰਿਆਂ ਦੀਆਂ ਸੀਟਾਂ ਮਿਲ ਜਾਣਗੀਆਂ, A to Z ਸਾਰਿਆਂ ਦੀਆਂ ਸੀਟਾਂ, ਠੀਕ ਹੈ ਜੀ। ਹੁਣ ਇਹ ਨਾ ਆਖਿਆ ਜੇ 5310 ਦੀ ਮਿਲ ਜੇਗੀ, 5210 ਦੀ ਮਿਲ ਜੇਗੀ, ਬਈ ਜੇਡੀ ਸਾਰੇ ਸੋਨਾਲੀਕਾ ਆ ਗਏ, ਠੀਕ ਹੈ ਜੀ। ਪਿਛਲੀ ਵੀਡੀਓ 'ਚ ਵੀ ਮੈਂ ਇਹੀ ਆਖਿਆ ਸੀ ਵੀ ਲਗਭਗ ਸਾਰਿਆਂ ਦੀਆਂ ਸੀਟਾਂ ਮਿਲ ਜਾਂਦੀਆਂ। ਉਹ ਸਾਹਮਣੇ ਸਟੀਅਰਿੰਗ ਪਏ ਜੇਡੀ ਦੇ ਤੇ ਹੋਰਾਂ ਦੇ ਵੀ ਪਏ ਨੇ, ਨਾਲ ਗੱਦੇ ਵੀ ਪਏ ਨੇ, ਠੀਕ ਹੈ ਜੀ। ਇੰਨਾ ਕੁ ਸਮਾਨ ਹੈ ਜਿਹੜਾ ਪਿਆ ਹੈ। ਇੱਧਰ ਤੁਸੀਂ ਹੁਣ ਰੈਡੀਏਟਰ ਦੇਖ ਲਓ, ਠੀਕ ਹੈ ਜੀ। ਇਹਦੇ ਵਿੱਚ ਸਵਰਾਜ ਦੇ ਲਾਓ, ਸੋਨਾਲੀਕਾ ਦੇ ਲਾਓ, ਭਾਵੇਂ ਮਹਿੰਦਰਾ ਦੇ ਲਾਓ, ਠੀਕ ਹੈ, ਜਿਹੜੀ ਜਿੰਦੇ ਸੈਟਿੰਗ ਆਉਂਦੀ ਹੈ। ਮੈਂ ਉਹੀ ਆਖਾਂਗਾ ਵੀ ਪਲਾਈ ਦੀ ਸੈਟਿੰਗ ਹੁੰਦੀ ਹੈ, 2 ਪਲਾਈ ਦਾ ਆਉਂਦਾ, 1.5 ਦਾ ਆਉਂਦਾ, 2.5 ਦਾ ਆਉਂਦਾ, 3 ਦਾ ਆਉਂਦਾ, ਹਨਾ। ਜਿਹਨੂੰ ਜਿੰਨਾ ਰਿਕਮੈਂਡੇਸ਼ਨ ਆ ਉਹ ਓਨੇ ਦਾ ਲਿਜਾ ਸਕਦਾ, ਠੀਕ ਹੈ। ਬਾਈਆਂ ਕੋਲੇ ਬਹੁਤ ਸਟਾਕ ਪਿਆ, ਚੈੱਕ ਕਰ ਲਓ ਇੱਕ ਵਾਰੀ ਸਟਾਕ ਦੇ ਵਿੱਚ, ਹਨਾ। ਉਸ ਤੋਂ ਇਲਾਵਾ ਆਪਦਾ ਰੇਡੀਏਟਰ ਇੱਥੋਂ ਚੈੱਕ ਕਰਕੇ ਬਾਈ ਭੇਜਦੇ ਨੇ। ਇਹ ਨਾਜ਼ੁਕ ਚੀਜ਼ ਹੁੰਦੀ, ਕਦੇ ਵੀ ਕੁਰੀਅਰ ਨਾ ਕਰਾਇਆ ਜੀ। ਮੈਂ ਤਾਂ ਇਹੀ ਆਖਾਂਗਾ, ਬਾਈ ਉਹਨੀ ਕਰ ਵੀ ਦਿੰਦੇ ਨੇ, ਐਡੀ ਗੱਲ ਨਹੀਂ, ਕੁਰੀਅਰ ਵੀ ਹੋ ਜਾਂਦਾ ਗੱਤੇ ਦੇ ਵਿੱਚ। ਪਰ ਮੈਂ ਆਨਾ ਯਾਰ ਚੈੱਕ ਕਰਕੇ ਤੁਸੀਂ ਆਪ ਦੁਕਾਨ ਤੇ ਆਓ, ਵਿਜ਼ਿਟ ਕਰੋ, ਨਾਲੇ ਆਪਦਾ ਸਮਾਨ ਚੈੱਕ ਕਰਕੇ ਲੈ ਜਾਓ, ਠੀਕ ਹੈ। ਏਅਰ ਕਲੀਨਰ ਹਰ ਇੱਕ ਟਰੈਕਟਰ ਦਾ, ਹਰ ਇੱਕ ਮਾਡਲ ਦਾ, ਮਾਡਲ ਦਾ ਤਾਂ ਕੋਈ ਲੱਖ ਅੱਖਾਂ ਹੀ ਨਹੀਂ ਹੁੰਦਾ। ਬਾਈਆਂ ਕੋਲੇ 800 ਰੁਪਏ ਦੇ ਉੱਤੋਂ ਏਅਰ ਕਲੀਨਰ ਆ ਜਿਹੜੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ ਜੀ। ਮੱਡ ਗਾਰਡ ਆ ਗਏ ਜੇਡੀ ਦੇ, ਰਿਮ ਵੀ ਮਿਲ ਜਾਣਗੇ, ਹਨਾ। ਰਿਮ ਤਾਂ ਚਲੋ ਉਹ ਹੈ ਆਪਣਾ ਕਹਿ ਸਕਦੇ ਆ, ਪਾਇਦਾਨ ਹੋ ਗਏ, ਰਿਮ ਹੋ ਗਏ, ਇਹਨਾਂ ਦਾ ਲਿਮਟਿਡ ਜਿਹਾ ਕਹਿ ਸਕਦੇ ਆ ਸਟਾਕ ਹੁੰਦਾ ਕਈ ਵਾਰੀ। ਤੇ ਉਸ ਤੋਂ ਬਾਅਦ ਤੁਸੀਂ ਹੁਣ ਚੈੱਕ ਕਰੀ ਚੱਲੇ ਹੋਸ ਪੈਪ, ਲਾਲ ਹੋਸ ਪੈਪ ਨਹੀਂ ਮਿਲਦੇ। ਜਿਹੜੇ ਲੋਕ ਟਰਬੋ ਦੀ ਫਿਟਿੰਗ ਕਰਦੇ ਨੇ ਉਹਨਾਂ ਲਈ ਬਹੁਤ ਜ਼ਰੂਰੀ ਰਹਿੰਦੇ ਨੇ ਲਾਲ ਹੋਸ ਪੈਪ, ਜਿਹੜਾ ਮੋੜ ਚਾਹੀਦਾ ਹੁੰਦਾ ਨਾ, ਕਈ ਵਾਰੀ ਸ਼ੇਪ ਮਿਲਦੀ ਨਹੀਂਗੀ। ਤੇ ਆਹ ਦੇਖੋ, ਆਹ ਆਇਆ ਜੇ ਫੁੱਲ ਵੱਡਾ ਜਿਹੜਾ ਟਰਬੋ ਨੂੰ ਲੱਗਦਾ ਅੱਜ ਕੱਲ੍ਹ। ਜੇ ਤੁਸੀਂ ਆਹ ਲਿਜਾ ਕੇ ਆਪਦੇ ਟਰੈਕਟਰ ਨੂੰ ਲਾ ਦਿੰਦੇ ਨਾ, ਜਿਨ੍ਹਾਂ ਦੇ ਟਰਬੋ ਨਹੀਂ ਗੀ, ਮੈਂ ਆਨਾ ਜ਼ਿੰਦਗੀ ਭਰ ਤੁਸੀਂ ਇਹ ਨਹੀਂ ਆਖਣਾਗਾ ਦੁਬਾਰਾ ਬਈ ਏਅਰ ਕਲੀਨਰ ਸਾਨੂੰ। ਹਾਂ, ਗਿੱਲੇ ਨਾਲੋਂ ਸੁੱਕਾ ਜ਼ਿਆਦਾ ਕਾਮਯਾਬ ਹੈ, ਇਹ ਕੰਪਨੀ ਵੀ ਕਹਿੰਦੀ ਏ। ਕਿਸੇ ਵੀ ਬੰਦੇ ਨੂੰ ਪੁੱਛ ਲਿਆ ਜੇ, ਹਰ ਇੱਕ ਬੰਦਾ ਇਹੀ ਗੱਲ ਆਖੇਗਾ ਵੀ ਗਿੱਲੇ ਨਾਲੋਂ ਸੁੱਕਾ ਜ਼ਿਆਦਾ ਕਾਮਯਾਬ ਹੈ। ਜਿਹੜੇ ਫਿਲਟਰ ਦੀ ਸਰਵਿਸ ਹੁੰਦੀ ਹੈ ਉਹ ਇੱਕ ਹੁੰਦੀ ਹੈ, ਵੱਡਾ ਫਿਲਟਰ ਹੁੰਦਾ 700 ਘੰਟੇ ਬਾਅਦ ਚੇਂਜ, ਅੰਦਰਲਾ ਫਿਲਟਰ ਹੋ ਜਾਂਦਾ 1500 ਘੰਟੇ ਬਾਅਦ ਚੇਂਜ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਆ ਵੀ ਵੇਖ ਲਓ, air cleaner, sorry air cleaner ਕਹੀਏ ਨਾ, ਏਅਰ ਕਲੀਨਰ ਤਾਂ ਤੁਹਾਨੂੰ ਦੱਸ ਹੀ ਦਿੱਤੇ ਸਾਰੇ ਆ। ਸਵਰਾਜ, ਫਾਰਮ ਟਰੈਕ, ਸੋਨਾਲੀਕਾ, ਜੌਂਡੀਅਰ ਦੇ ਮੱਡਗਾਰਡ ਆ ਗਏ, ਠੀਕ ਹੈ ਜੀ। ਨਵੇਂ ਉਤਰੇ ਹੋਣਗੇ, ਪਲੇਟਾਂ ਉੱਤੇ ਲੱਗੀਆਂ ਹੋਣਗੀਆਂ ਜੀ, ਠੀਕ ਹੈ। ਇਸ ਤੋਂ ਇਲਾਵਾ ਜਿੰਨਾ ਤੁਸੀਂ ਆਂਦੇ ਜੇ ਆ ਆਪਣੇ ਮੇਰੇ ਹਿਸਾਬ ਤੇ ਹੁੰਦੇ ਪਏ ਨੇ, ਕੀ ਨਾਂ ਏ, 911 ਦੇ ਨਾ, ਤੇ ਸ਼ੋਅ ਵੇਖ ਲਓ 750 ਦੀ ਪਈ ਹੋਈ ਆ। ਹੁਣ ਇਹ ਨਹੀਂ ਹੁੰਦਾ ਲਿਮਟਿਡ ਸਟਾਕ ਆਉਂਦਾ ਸ਼ੋਅ ਵਗੈਰਾ ਦਾ, ਤੁਹਾਨੂੰ ਪਤਾ ਸ਼ੋਅ ਇੱਕ ਐਸੀ ਚੀਜ਼ ਹੈ, 30 30 40 40 ਹਜ਼ਾਰ ਦੀ ਚੀਜ਼ ਆ ਵੀ ਇੱਕ ਇੱਕ ਪੀਸ ਮੰਗਾ ਲਿਆ, ਦੋ ਮੰਗਾ ਲਏ, ਤਿੰਨ ਮੰਗਾ ਲਏ, ਲੱਗਣੀ ਨਹੀਂ ਲੱਗਣੀ ਇਹ ਨਹੀਂ ਪਤਾ ਹੁੰਦਾ ਹਨਾ। ਕਸਟਮਰ ਕਈ ਵਾਰੀ ਲੈਣ ਆਉਂਦਾ, ਕਈ ਵਾਰੀ ਨਹੀਂ ਲੈਣਾ ਆਉਂਦਾ। ਤਾਂ ਹਾਂ, ਇਹ ਹੋ ਸਕਦਾ ਤੁਸੀਂ ਕਹਿ ਦਿਓ ਫੋਨ ਤੇ ਵੀ ਸਾਨੂੰ ਸ਼ੋਅ ਚਾਹੀਦੀ ਆ, ਟਰੈਕਟਰ ਦੀ ਰੇਟ ਕਨਫਰਮ ਕਰ ਲਓ, ਅਸੀਂ ਮੰਗਵਾਉਣੀ ਹੀ ਮੰਗਵਾਉਣੀ ਹੈ ਨਾ। ਤੇ ਆ ਥੱਲੇ ਸਵਰਾਜ ਦੇ ਆਹ ਪਈਆਂ ਜੀ ਜੇਡੀ ਦੀਆਂ ਢੋਲਕੀਆਂ, ਢੋਲਕੀਆਂ, ਠੀਕ ਹੈ ਜੀ। ਢੋਲਕੀ ਜੇ ਕਿਸੇ ਨੂੰ ਵੀ ਚਾਹੀਦੀ ਹੈ ਜੇਡੀ ਦੀ, ਜੌਂਡੀਅਰ ਦੀ ਖਾਸ ਕਰਕੇ ਜੇਡੀ ਦੀ ਸਾਰੀਆਂ ਢੋਲਕੀਆਂ ਮਿਲ ਜਾਣਗੀਆਂ। 50 50 50 ਡੀ ਹੋਵੇ, 50 38 ਹੋਵੇ, 50 42 ਹੋਵੇ, ਜਿਹੜਾ ਵੀ ਮਾਡਲ ਆਉਂਦਾ, 53 10 ਹੋਵੇ, 50 75 ਹੋਵੇ, ਜਾਂ ਕੋਈ ਵੀ ਮਾਡਲ ਆਉਂਦਾ ਨਾ ਜੇਡੀ ਦਾ, ਈ ਤੋਂ ਲੈ ਕੇ ਸੀ ਤੱਕ ਜਾਂ ਡੀ ਤੱਕ ਜਿਹੜੇ ਵੀ ਮਾਡਲ ਆਉਂਦੇ, ਸਾਰਿਆਂ ਦੀਆਂ ਢੋਲਕੀਆਂ ਮਿਲ ਜਾਣਗੀਆਂ। ਸੀਟਾਂ ਤੁਹਾਨੂੰ ਦੱਸ ਚੁੱਕਿਆ, ਹਰ ਇੱਕ ਟਰੈਕਟਰ ਦੀ ਨਵੀਂ ਡੱਬਾ ਬੰਦ ਵੀ ਮਿਲ ਜੇਗੀ। ਉਸ ਤੋਂ ਇਲਾਵਾ ਕਾਗਜ਼ਾਂ 'ਚ ਵੀ ਪਈਆਂ ਨੇ, ਫੁੱਲੀਆਂ ਵੀ ਪਈਆਂ ਨੇ, ਪਰ ਉਹ ਸੈਕਿੰਡ ਹੈਂਡ ਨਹੀਂ ਹੈਗੀਆਂ, ਪਈਆਂ ਪਈਆਂ ਦੇ ਉੱਤੇ ਮੰਨ ਲਓ ਘੱਟਾ ਵਗੈਰਾ। ਹਾਂ, ਪ੍ਰੈਸ਼ਰ ਵਾਲੀਆਂ, ਬਾਹਰ ਵਾਲੀਆਂ, ਐਕਸਪੋਰਟ ਵਾਲੀਆਂ, ਉਹ ਸਾਰੇ ਮਾਡਲ ਮਿਲ ਜਾਣਗੇ। ਆ ਦੇਖੋ ਹੁਣ ਸੀਟਾਂ, ਸੀਟਾਂ ਤੁਸੀਂ ਚੈੱਕ ਕਰੀ ਚਲੋ ਯਾਰ, ਇੰਨੀਆਂ ਕੁ ਸੀਟਾਂ ਪਈਆਂ ਨੇ ਨਾ, 5-700 ਸੀਟ ਹੋਣੀ ਹੈ। ਹੁਣ ਜੇ ਮੈਂ ਤੁਹਾਨੂੰ ਕਹਿ ਦਾਂ ਵੀ 700 ਸੀਟ ਦੇ ਵਿੱਚੋਂ ਮੈਨੂੰ ਸੋਨਾਲੀਕਾ ਦੀ ਸੀਟ ਕੱਢ ਕੇ ਲਿਆ ਦੇ, ਤਾਂ ਤੁਸੀਂ ਤਾਂ ਪਾਗਲ ਹੋ ਜਾਓਗੇ। ਮੈਂ ਇਹ ਗੱਲ ਆ ਨਾ ਵੀ ਬਾਈਆਂ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਹੜਾ ਫੋਨ ਜਿੰਨਿਆਂ ਕੁ ਦਾ ਜਵਾਬ ਦੇ ਦਿੰਦੇ ਨਾ, ਬਹੁਤ ਵੱਡੀ ਗੱਲ ਹੈ। ਜੇ ਕਿਸੇ ਦਾ ਜਵਾਬ ਨਹੀਂ ਮਿਲਦਾ ਨਾ, ਇੰਨੀ ਛੇਤੀ ਗੁੱਸੇ ਨਾ ਹੋਇਆ ਕਰੋ। ਉਹਦੇ ਵਿੱਚ ਕੀ ਹੈ, WhatsApp ਤੇ ਜਾ ਕੇ ਮੈਸੇਜ ਪਾ ਦਿਆ ਕਰੋ ਵੀ ਆਹ ਚੀਜ਼ ਸਾਨੂੰ ਚਾਹੀਦੀ, ਮੈਂ ਫੋਟੋ ਭੇਜ ਰਿਹਾ ਜੀ, ਮੈਨੂੰ ਇਹਦਾ ਪ੍ਰਾਈਸ ਕਨਫਰਮ ਕਰੋ, ਮੈਂ ਤੁਹਾਡੇ ਕੋਲੇ ਆਵਾਂਗਾ, ਆਹ ਦਿਨ ਦੁਕਾਨ ਖੁੱਲ੍ਹੀ ਹੈ, ਦੱਸੋ ਜੀ। ਇੰਨਾ ਕੁ ਦੁਖੀ ਕਰਦੇ ਆ ਫੋਨ ਲਾ ਲਾ ਕੇ, ਫਿਰ ਕਹਿੰਦੇ ਆ ਰੇਟ ਨਹੀਂ ਦੱਸਦੇ, ਫਿਰ ਕਹਿੰਦੇ ਆ ਨੰਬਰ ਨਹੀਂ ਦਿੰਦੇ ਜੀ ਵੀਡੀਓ 'ਚ। ਕੀ ਅਗਲਾ ਨੰਬਰ ਦੇਵੇਗਾ, ਦੱਸੋ ਮੈਨੂੰ ਇਹ ਗੱਲ ਵੀ ਅਗਲਾ ਬੰਦਾ ਕਿੰਨੇ ਕੁ ਫੋਨ ਚੱਕੇਗਾ। ਆਹ ਸੀਟਾਂ ਦੇ ਆਇਸ਼ਰ ਦੇ ਹੋ ਗਏ ਜਾਂ ਗੱਦਿਆਂ ਵਾਲੇ ਨਾ, ਇਹ ਵੀ ਮਿਲ ਜਾਣਗੇ। ਕਿੰਨਾ ਸਮਾਨ ਤਾਂ ਯਾਰ ਸਾਰਾ ਮਿਲ ਜਾਂਦਾ ਹੁੰਦਾ ਕਿਸੇ ਵੀ ਦੁਕਾਨਦਾਰ ਕੋਲ ਜਾਓਗੇ ਨਾ ਲਗਭਗ। ਹਾਂ ਵੀ ਵਿੱਚ ਕਸਟਮਰ ਹੁੰਦੇ ਨੇ ਯਾਰ ਜਿਨ੍ਹਾਂ ਨੂੰ ਇੰਜਨ ਦਾ ਵਿੱਚੋਂ ਹੁਣ ਆਖੀਏ ਵੀ ਹੈੱਡ ਪਿਸਟਨ ਲਿਆ ਦਿਓ, ਉਹ ਤਾਂ ਨਹੀਂ ਮਿਲਣੇ ਹਨਾ। ਆਹ ਪ੍ਰੈਸ਼ਰ ਪ੍ਰੂਸ਼ਰ ਵਾਲੀਆਂ ਸੀਟਾਂ ਸਾਰੀਆਂ ਮਿਲ ਜਾਣਗੀਆਂ। ਸੀਟਾਂ ਹੋ ਗਈਆਂ, ਅਸੈਸਰੀ ਦੀ ਗੱਲ ਕਰ ਰਿਹਾ, ਨਾ ਕਿ ਮੈਂ ਗੇਅਰ ਗਰਾਰੀ ਦੀ ਗੱਲ ਕਰ ਰਿਹਾ। ਉਹ ਤਾਂ ਇੱਕ ਫੰਡਾ ਹੀ ਵੱਖਰਾ ਨਾ, ਉਹ ਤਾਂ ਕਬਾੜ ਮਾਰਕੀਟ 'ਚ ਆ ਗਿਆ ਬਾਈਆਂ ਕੋਲੇ, ਪਰ ਕਬਾੜ ਨਾਲੋਂ ਸਮਾਨ ਘੱਟ ਨਹੀਂ ਹੈਗਾ, ਇੰਨਾ ਕੁ ਜ਼ਿਆਦਾ ਪਿਆ। ਫੈਂਡਰ ਆ ਗਏ ਅਗਲੇ ਫਰੰਟ ਦੇ, ਸਾਈਡਾਂ ਦੇ ਡੰਡੇ ਆ ਗਏ, ਜਾਲੀਆਂ ਆ ਗਈਆਂ, ਠੀਕ ਹੈ ਜੀ। ਸਮਾਨ ਦੀ ਤਾਂ ਕੋਈ ਕਮੀ ਨਹੀਂ ਗੀ, ਸਮਾਨ ਤਾਂ ਅਣਗਿਣਤ ਪਿਆ ਤੇ ਸੀਟਾਂ ਵੀ ਅਣਗਿਣਤ ਪਈਆਂ। ਪਰ ਮੈਂ ਇਹ ਗੱਲ ਆਨਾ ਵੀ ਜੇ ਨਹੀਂ ਫੋਨ ਚੱਕਿਆ ਜਾਂਦਾ ਨਾ, ਤਾਂ ਪਲੀਜ਼ ਕਿਰਪਾ ਕਰਕੇ ਰਿਕਵੈਸਟ ਹੀ ਹੈ ਵੀ WhatsApp ਤੇ ਮੈਸੇਜ ਪਾ ਦਿਆ ਕਰੋ, ਤੁਹਾਨੂੰ ਰਿਪਲਾਈ ਮਿਲੇਗਾ। ਹਾਂ, ਐਮਰਜੈਂਸੀ ਵਾਲੇ ਤਾਂ ਚਲੋ ਮੰਨਦੇ ਆ ਯਾਰ, ਨਹੀਂ ਚੱਕਿਆ ਜਾਂਦਾ ਯਾਰ, ਕੀ ਕਰੀਏ ਫਿਰ, ਇੰਨੇ ਜਦੋਂ ਫੋਨ ਹੀ ਇੰਨੇ ਆਉਂਦੇ ਨੇ, ਅਗਲਾ ਕੀ ਕਰੇ। ਜੇ ਕਿਸੇ ਨੂੰ ਇੰਨਾ ਕੁ ਡਾਊਟ ਹੁੰਦਾ ਨਾ ਯਾਰ ਅਗਲਾ ਫੋਨ ਨਹੀਂ ਚੱਕਦਾ, ਤਾਂ ਮੈਨੂੰ ਫੋਨ ਲਾਇਆ ਜੇ, ਆਪਾਂ ਬਾਈ ਤੁਹਾਡੀ ਵੀਡੀਓ ਬਣਾ ਕੇ ਤੁਹਾਡਾ ਨੰਬਰ ਇੱਕ ਦਿਨ ਪਾ ਦਾਂਗੇ। ਜੇ ਤੁਸੀਂ ਇੱਕ ਦਿਨ ਬਾਅਦ ਇਹ ਗੱਲ ਨਾ ਕਹੀ ਵੀ ਵੀਡੀਓ ਡਿਲੀਟ ਕਰ ਦਿਓ ਬਾਈ, ਵੀਡੀਓ ਪਰ ਡਿਲੀਟ ਨਹੀਂ ਕਰਦੇ ਅਸੀਂ। ਤੁਸੀਂ ਝਾਲ ਚੱਲਿਆ ਜੀ, ਵੇਖਦੇ ਹਾਂ ਵੀ। ਪਲੀਜ਼ ਪੇਸ਼ੈਂਸ ਰੱਖੋ। ਪਹਿਲੇ ਦਿਨ ਜਦੋਂ ਵੀਡੀਓ ਆਉਂਦੀ ਹੈ, 2-4 ਦਿਨ ਨਾ ਬਹੁਤ ਬਿਜ਼ੀ ਰਹਿੰਦਾ, ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਲਾ ਲਿਆ ਕਰੋ ਫੋਨ, ਕਿਉਂਕਿ ਅਗਲੇ ਨੇ ਦੁਕਾਨਦਾਰੀ ਵੀ ਦੇਖਣੀ, ਦੁਕਾਨ ਤੇ ਕਸਟਮਰ ਵੀ ਹੈਂਡਲ ਕਰਨਾ, ਸਾਰਾ ਕੁਝ ਕਰਨਾ ਹੁੰਦਾ। ਟਾਈਮ ਹੁੰਦਾ 10 ਤੋਂ 5 ਵਜੇ ਦਾ, ਸਵੇਰੇ 10 ਤੋਂ ਸ਼ਾਮ ਦੇ 5 ਵਜੇ ਤੱਕ ਕਾਲ ਕਰਨ ਦਾ। ਉਸ ਤੋਂ ਬਾਅਦ WhatsApp message ਤੁਸੀਂ ਕਦੋਂ ਮਰਜ਼ੀ ਪਾ ਦਿਓ, ਰਾਤ ਨੂੰ 8 ਵਜੇ ਪਾਓ, 10 ਵਜੇ ਪਾਓ, ਅਗਲਾ ਸਵੇਰੇ ਚੈੱਕ ਕਰੇ, ਸ਼ਾਮ ਨੂੰ ਕਰੇ, ਉਹ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੇਗਾ। ਪਰ ਸਵੇਰੇ ਨਹੀਂ, ਰਾਤ ਨੂੰ ਹੀ ਆਉਂਦੇ ਹੁੰਦੇ ਰਿਪਲਾਈ, ਕਿਉਂਕਿ ਸਵੇਰੇ ਅਗਲਾ ਦੁਕਾਨ ਤੇ ਹੁੰਦਾ ਬਾਈ, ਠੀਕ ਹੈ। ਤੇ ਸੀਟਾਂ ਮੈਂ ਤੁਹਾਨੂੰ ਦੱਸ ਚੁੱਕਿਆ, ਸੀਟ ਤਾਂ ਯਾਰ ਐਕਸਪੋਰਟ ਮਾਡਲ ਤੋਂ ਲੈ ਕੇ ਸਾਰੀਆਂ ਹੀ ਪਈਆਂ। ਸਲਾਈਸਰ ਦੇਖੋ ਹੁਣ, ਠੀਕ ਹੈ, ਸਲਾਈਸਰਾਂ ਦਾ ਬਹੁਤ ਰੋਲਾ ਰਹਿੰਦਾ, ਮੋਡੀਫਾਈ ਸਲਾਈਸਰ ਨਾਲੇ ਆ ਤੇਲ ਵਾਲੇ ਆ ਗਏ ਕਲੀਨਰ, ਠੀਕ ਹੈ, ਤੇਲ ਵਾਲਾ ਚਾਹੀਦਾ, ਸੁੱਕਾ ਚਾਹੀਦਾ, ਦੋਨੇ ਹੀ ਪਏ ਆ ਬਾਈਆਂ ਕੋਲੇ। ਚਾਹੀਦਾ ਕਿਹੜਾ ਤੁਸੀਂ ਉਹ ਦੱਸੋ ਕਿਹੜਾ ਚਾਹੀਦਾ ਹਨਾ, ਵੀ ਹਰ ਇੱਕ ਚੀਜ਼ ਦੀ ਐਸੈਸਰੀ ਪਈ ਹੈ ਕੰਪਲੀਟ ਕੰਪਲੀਟ ਟਰੈਕਟਰਾਂ ਦੀਆਂ। ਹਾਂ, ਟੈਂਕੀਆਂ ਪਈਆਂ ਜੇਡੀ ਦੀਆਂ, ਲਿਫਟ ਟਾਪੇ ਪਏ ਆ ਜੇਡੀ ਦੇ। ਉਸ ਤੋਂ ਇਲਾਵਾ ਤਾਂ ਤੁਹਾਨੂੰ ਯੂ ਤਾਂ ਦੱਸ ਹੀ ਚੁੱਕਿਆ ਨਾ ਜੇਡੀ ਦਾ, ਆਪਣੀਆਂ ਮਗਰਲੀਆਂ ਕੀ ਕਹਿੰਦੇ ਹੁੰਦੇ ਨੇ ਰੇਡੀਅਮ ਸਟਿੱਕਰ ਵਾਲੀਆਂ ਜਿਹੜੀਆਂ ਪਲੇਟਾਂ ਆਉਂਦੀਆਂ ਉਹ ਪਈਆਂ ਨੇ। ਕੀ ਚਾਹੀਦਾ ਯਾਰ ਜੇਡੀ ਦਾ ਤੁਸੀਂ ਉਹ ਦੱਸੋ, ਸਵਰਾਜ ਦਾ ਚਾਹੀਦਾ ਉਹ ਦੱਸੋ, ਸੋਨਾਲੀਕਾ ਚਾਹੀਦਾ ਉਹ ਦੱਸੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।